ਸਤਿ ਸ਼੍ਰੀ ਅਕਾਲ ਬਾਈ ਜੀ, ਅੱਜ ਬੂਟੇ ਲਾਉਣ ਚੱਲੇ ਆਪਣੇ ਖੇਤ ਵੀਰੇ। ਹਾਂਜੀ ਬਾਈ ਜੀ, ਬੂਟੇ ਲਾਉਣ ਚੱਲੇ ਆ ਵੀਰੇ ਆਪਣੇ ਯਾਰ ਮਿੱਤਰਾਂ ਦੇ। ਅੱਜ ਆਪਣਾ YouTube ਤੇ ਪਾ ਰਹੇ ਆਪਣਾ, ਵੱਧ ਤੋਂ ਵੱਧ ਵੀਰੇ ਪੌਦੇ ਲਗਾਓ ਯਾਰ। ਐਂ। ਹਾਂ, ਚੱਲੀ ਜਾਂਦੀ ਵੀਰੇ, ਵੀਡੀਓ ਚੱਲੀ ਜਾਂਦੀ ਹੈ। ਦੇਖੋ ਵੀਰੇ, ਆਪਾਂ ਵੱਧ ਤੋਂ ਵੱਧ ਪੌਦੇ ਲਵਾਉਣੇ ਹੈਗੇ। ਆਪਾਂ ਵੀਰੇ ਆਪਣੇ ਖੇਤ ਬਹੁਤ ਪੌਦੇ ਲਾਏ ਸੀ, ਬੱਕਰੀਆਂ ਵਾਲੇ ਵੀਰੇ ਥੋੜਾ ਖਰਾਬ ਕਰਤੇ ਆਪਣੇ ਪੌਦੇ, ਬਹੁਤ ਲਾਏ ਸੀ ਮੈਂ, ਬੱਕਰੀਆਂ ਥੋੜਾ ਰਸਤੇ 'ਚ ਖਰਾਬ ਕਰ ਗਏ। ਪਿੰਡ ਵੀਰੇ dhurkot ਆਪਣਾ। ਇੱਕ ਵੀਰੇ ਮਹੀਨਾ ਬਹੁਤ ਵਧੀਆ ਹੈ। ਹੌਲੀ ਹੌਲੀ ਵੀਰੇ, ਹੌਲੀ ਹੌਲੀ, ਸੱਟ ਨਾ ਹੌਲੀ।
ਡੰਡੇ ਵਾਲੇ।
ਆਪਣੇ ਯਾਰ ਵੀਰੇ ਬਾਈ ਜੀ ਪੌਦੇ ਲਾ ਰਹੇ ਵੀਰੇ ਆਪਣੇ ਯਾਰ ਮਿੱਤਰਾਂ, ਜੋ ਵੀ ਲਿਹਾਜ਼ ਵਾਲੇ ਬੰਦੇ ਸਾਰੇ ਖੇਤਾਂ 'ਚ ਜਾ ਜਾ ਕੇ।
ਨਾ ਨਾ, ਅਸੀਂ ਪੁੱਛਿਆਗਾ, ਜੱਗੀ ਤਾਂ ਹੈ ਨਹੀਂਗਾ।
ਕਾਹਦੇ ਕਾਹਦੇ ਪੌਦੇ ਲਾ ਰਹੇ ਵੀਰੇ ਆਪਾਂ?
ਵੀਰੇ ਆਪਾਂ ਮਸੰਮੀਆਂ ਦੇ ਲਾ ਰਹੇ ਹਾਂ, ਮਾਲਟਾ ਲਾ ਰਹੇ ਹਾਂ ਤੇ ਤਿੰਨ ਅਮਰੂਦਾਂ ਦੇ ਲਾ ਰਹੇ ਹਾਂਗੇ ਆਪਾਂ ਬੂਟੇ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਬੂਟੇ ਲਾਇਓ।
ਇਹ ਮਾਲਟਾ ਕਿਹੜਾ ਮਾਲਟਾ ਹੋਇਆ? ਬੋਤਲ ਲੱਗਿਆ ਕਰੂ ਇਹਦੇ।
ਇੱਕ ਇੱਕ ਰੁੱਖ ਸੌ ਸੁੱਖ ਆ ਕਹਿੰਦੇ ਵੀਰੇ।
ਇਹ ਮਾਲਟਾ ਬਈ ਇੱਕ ਤਾਂ ਸ਼ਰਾਬ ਵਾਲਾ ਹੁੰਦਾ, ਉਹ ਵੀ ਆ ਹੈ।
ਉਹ ਬੋਤਲਾਂ ਲੱਗਿਆ ਕਰਨਗੇ ਇਹਦੇ ਬੂਟੇ।
ਉਹ ਗੱਲ ਸੁਣ, ਬੋਲਿਆ ਨਹੀਂ ਬਈ ਯਾਰ।
ਕਾਨੂੰਨ ਮਜ਼ਾਕ ਨਾ ਕਰੋ। ਇੱਧਰ ਚਲੋ ਵੀਰੇ, ਲਾਓ ਫਿਰ
ਵੀਡੀਓ ਡੂੰਘਾ ਬਹੁਤ ਹੈ।
ਵੀਡੀਓ ਬਣੀ ਜਾਂਦੀ ਵੀਰੇ। ਵੀਰੇ ਬਾਰਿਸ਼ ਵੀ ਹੋ ਰਹੀ ਤਾਂ ਤੋਂ ਮੌਸਮ ਵਧੀਆ ਵੀਰੇ।
ਜੱਗੀ, ਇਹਦੇ ਨਾਲ ਲੈ ਕੇ ਨਾ ਵਰਮੀ ਕੰਪੋਸਟ ਖਾਦ ਜੀ ਪਾ ਦੀ ਥੋੜੀ ਥੋੜੀ ਯਾਰ, ਉਹਦੇ ਨਾਲ
ਕਿਵੇਂ?
ਥੋੜਾ ਜਿਹਾ ਦੱਬ ਜੇ ਦਿਓ, ਹਵਾ ਨਾ ਪਵੇ ਇਹਦੇ ਵਿੱਚ।
ਵਧੀਆ ਚੱਲ ਪੈਂਦੇ ਇਹ।
ਠੀਕ ਹੈ ਵੀਰੇ, ਵੱਧ ਤੋਂ ਵੱਧ ਲਾਓ ਪੌਦੇ।
ਇੱਕ ਉਰੇ ਲਾ ਦਿਆ ਓਏ।
ਇਹ ਸੰਤਰਾ ਦਾ ਲੱਗ ਗਿਆ ਇੱਥੇ,
ਹੂੰ
ਇੱਕ ਸੰਤਰਾ ਦਾ ਹੋਰ ਆ ਨਾ। ਹੋਰ ਕਾਹਦੇ ਓਏ, ਹੋਰ ਕਾਹਦੇ ਆ?
ਨਾਲ ਨਾਲ ਅਸੀਂ ਬਦਲਾਂਗੇ, ਆ ਸਿੱਧਾ ਕਰ ਦਾਂਗੇ।
ਕਾਹਦਾ ਗਾ ਆ? ਕਾਹਦਾ
ਲੈ ਪਾ ਓਏ ਮਿੱਟੀ।
ਜੱਗੀ ਗਿੱਲ ਦੇ ਖੇਤ ਬੂਟੇ ਲਾ ਰਹੇ ਆ ਤੇ ਆਪਣਾ ਗੁਆਂਢੀ ਜੱਗੀ ਆਇਆ ਹੋਇਆ ਮੁੰਡਾ ਜਿਹੜਾ ਬਲੌਗ ਬਣਾਉਂਦਾ ਹੈਗਾ ਨਵਾਂ।
ਆ ਫੜੀ ਇੱਥੋਂ ਓਏ, ਡੂੰਘਾ ਨਾ ਕਰਦਾ ਟੋਆ ਥੋੜਾ ਜਿਹਾ।
ਇੱਧਰ ਆ ਬਾਬਾ ਇਸੇ ਰਾਹ ਤੇ ਆਪਣੇ ਵੱਖੋ ਰਾਹ ਤੇ। ਨਾ ਨਾ, ਆ ਜਾ ਉਰੇ ਆ ਜਾ।
ਬਾਈ ਇੱਕ ਆਪਣਾ ਸੁੱਕ ਹੀ ਗਿਆ ਯਾਰ ਤੁਹਾਡਾ ਲਾਇਆ ਹੋਇਆ ਵੀਰੇ, ਕੀ ਕਾਰਨ ਹੋਇਆ?
ਇਹ ਵੀਰੇ
ਇਹ ਪੱਟ ਕੇ ਲਾਇਆ ਸੀਗਾ ਯਾਰ ਕਿਸੇ ਪਾਸੋਂ, ਨਾਲੇ ਥੋੜਾ ਜਿਹਾ ਚੱਲਿਆ ਘੱਟ ਹੈਗਾ।
ਠੋਕ ਕੇ ਲਾਏ ਸੀ, ਚੱਲੂ ਇਹ ਜੀ ਖਾਦ ਕੋ ਪਾਉਣੇ ਲਿਆ ਕੇ।
ਅੱਛਾ ਵੀਰੇ, ਠੀਕ ਹੈ ਵੀਰੇ।
ਵੀਰੇ ਜੰਗਲ ਬਣਾ ਦੇਣਾ ਇੱਥੇ, ਸੌ ਬੂਟਾ ਲਾਉਣਾ ਸੀ, ਸੌ ਗਾਹਾਂ ਨੂੰ ਉਹ ਤੱਕ ਬਦਲ ਦੇਣੇ ਇਹ।
ਠੀਕ ਹੈ ਵੀਰੇ, ਵੱਧ ਤੋਂ ਵੱਧ ਲਗਾਓ,
ਅਸੀਂ ਤਾਂ ਚਾਉਣ ਲੱਗ ਗਏ, ਕੋਈ ਨਹੀਂ ਗਾਹਾਂ ਨੂੰ ਦੇਖਾਂਗੇ, ਗਾਹਾਂ ਨੂੰ ਵਧਾ ਲਾਂਗੇ ਥਾਂ।
ਗਾਹਾਂ ਨੂੰ ਵਧਾਓ ਤਾਂ ਜਿੱਥੇ ਵੀ ਆਪਣੇ ਪਿੰਡ ਦੇ ਵਿੱਚ ਰਹਿੰਦੇ ਸਾਰੇ ਲਵਾ ਦਿਓ ਲਿਆ ਕੇ, ਖਰਚਾ ਕਰਦਾ ਕੋਲ ਕੋਈ ਗੱਲ ਨਹੀਂ।
ਵੀਰੇ ਲਾਓ ਕਰਾਂ।
ਵੀਰੇ, ਆਪਾਂ ਅਮਰੂਦ ਲਾ ਰਹੇ ਹਾਂ।
ਠੀਕ ਹੈ ਵੀਰੇ, ਬਹੁਤ ਵਧੀਆ।
ਫੜੀ ਹੋਏ ਆਹ।
ਮੂੰਗਾ ਘੱਟ ਲਾ ਦੇਗੀ ਪੱਟ ਨਾ ਹੋਰ ਮੰਨੇ।
ਉਹ ਮਾੜਾ ਜਿਹਾ ਉੱਚ-
ਪੱਟ ਭੈਣ ਦੀ ਫੁੱਟੀ ਇੱਟੇ।
ਉਹ ਭਾਈ ਤਾਂ ਮਾਰਤੇ ਓਏ।
ਵੀਰੇ ਗਾਲ ਨਾ ਕੱਢੋ ਬਾਈ ਬਣ ਕੇ, ਕੋਈ ਦੇਖ ਲੈਂਦਾ ਯਾਰ। ਗਾਲ ਨਾ ਕੱਢੋ ਬਾਈ ਬਣ ਕੇ, ਗਾਲ ਵਾਲੀ ਵੀਡੀਓ ਗਲਤ ਹੁਣ ਮੈਂ ਕੱਟ ਨਹੀਂ ਸਕਦਾ, ਮਜਬੂਰ ਆ ਬਾਈ।
ਕੀ ਜੋ ਮਰਜ਼ੀ ਗਾਲ ਨਹੀਂ ਕੱਢਣੀ।
ਗਾਲ ਨਾ ਕੱਢੋ ਬਾਈ ਬਣ ਕੇ ਯਾਰ। ਬਾਈ ਜੀ ਆਪਣੇ ਨਾਲ ਮੁੰਡੇ ਜੁੜ ਗਏ ਆਪਣੇ ਪਿੰਡ ਦੇ ਛੇ ਸੱਤ ਮੁੰਡੇ। ਵੱਧ ਤੋਂ ਵੱਧ ਵੀਰੇ ਆਪਣੇ ਬੂ- ਬੂਟੇ ਲਾਓ ਵੀਰੇ। ਦੇਖੋ ਦੇਖੋ ਵੀਰੇ, ਮੁੰਡੇ ਨੇ ਬਹੁਤ ਬੂਝੇ ਲਿਆ ਕੇ ਲਾਤੇ ਵਿਚਾਰੇ ਨੇ ਚਾਰ ਚੁਫੇਰੇ ਕੋਠੇ ਖੇਤ ਦੇ।
ਪਾਣੀ ਵੀ ਪਾ ਦਿਓ ਬਾਈ।
ਅੱਜ ਬਾਈ ਅਸੀਂ ਆ ਮੁੰਡੇ ਨੂੰ ਮਸਾਂ ਕੱਢਿਆ ਘਰੋਂ ਬਾਹਰ।
ਕਿਉਂ, ਕੀ ਹੋ ਗਿਆ ਜੀ ਵੀਰੇ?
ਬਾਹਰ ਨਿਕਲਦੇ ਨਹੀਂ ਹੈਗਾ ਵੀਰੇ।
ਅੱਛਾ,
ਹੋਰ।
ਬੂਟੇ ਲਾਉਣੀ ਆਉਂਦਾ ਫਿਰ ਜਦੋਂ ਆਉਂਦਾ।
ਕੋਈ ਗੱਲ ਨਹੀਂ, ਹੁਣ ਤੁਹਾਨੂੰ ਬਾਹਰ ਹੀ ਰੱਖਿਆ ਕਰਾਂ ਆਪਾਂ, ਵੱਧ ਤੋਂ ਵੱਧ ਬ- ਬੂਟੇ ਲਾ ਲਾਵਾਂਗੇ।
ਹੁਣ ਨਾ ਰੁੱਤ ਆ ਬੂਟੇ ਲਾਉਣ ਦੀ ਅਸਲ 'ਚ।
ਹੁਣ ਤਾਂ ਬਾਹਲੇ ਚੱਲਦੇ ਵੀ ਆਹ ਮੌਸਮ 'ਚ ਤਾਂ।
ਚੱਲਣਗੇ ਬਾਲੇ ਵਧੀਆ, ਠੰਡਾ ਮੌਸਮ ਆ,
ਸਾਉਣ ਦਾ ਮਹੀਨਾ ਬਈ,
ਹੂੰ ਹੂੰ
ਸਾਉਣ ਦਾ ਮਹੀਨਾ।
ਠੰਡਾ ਕੀ ਵਧੀਆ ਯਾਰ।
ਹੂੰ ਹੂੰ
ਤੇ ਹੁਣ ਟਾਈਮ ਆ ਬਸ ਆ ਲਾਉਣ ਦਾ।
ਬਾਈ, ਇੱਕ ਇੱਕ ਬੂਟਾ ਤਾਂ ਹਰੇਕ ਲਾਓ ਯਾਰ, ਇੱਕ ਇੱਕ
ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ, ਜਦ ਮੁੱਲ
ਹੂੰ।
ਨਾ ਬਾਹਲੇ ਲਾ ਸਕਦੇ ਹੋ।
ਆ ਇਕੱਠੇ ਖੜੇ ਆ ਅਸੀਂ, ਬਸ ਕੋਲ ਬਹੁਤ ਆ, ਤੂੰ ਬੋਲ।
ਸੋ ਹਾਂਜੀ ਦੋਸਤੋ, ਸਾਰਿਆਂ ਵੀਰਾਂ ਨੂੰ ਬੇਨਤੀ ਹੈ ਘੱਟੋ ਘੱਟ ਇੱਕ ਬੰਦਾ ਦੋ ਰੁੱਖ ਲਾਵੇ ਤਾਂ ਕਿ ਆਪਣਾ ਕੁਦਰਤ ਕੁਦਰਤ ਨੂੰ ਹਰਾ ਭਰਾ ਬਣਾ ਸਕੀਏ। ਤੇ ਬਾਕੀ ਬਿੰਦਰ ਜੀ ਆਪਣੇ ਵਿਚਾਰ ਪੇਸ਼ ਕਰਨਗੇ।
ਨਹੀਂ, ਸੰਗੋ ਨਾ, ਸੰਗਣ ਵਾਲੀ ਕਾਹਦੀ ਗੱਲ ਆ?
ਓਏ ਪਤਾ ਕੀ ਚੱਕਰ ਆ ਬਈ, ਆਪਣੇ ਨਾ ਯਾਰ ਇਹੀ ਆਦਾ ਵੀ ਆਪਾਂ ਸੰਗ ਜਾਂਦੇ ਆ ਵੀਡੀਓ ਬਣਾਉਣ ਵੇਲੇ।
ਸੰਗੋ ਨਾ, ਸੰਗੋ ਨਾ,
ਇਹ ਸੰਗਾ ਜੇ ਆ ਕੋਈ ਚੰਗਾ ਕੰਮ ਕਰਦੇ ਆ ਆਪਾਂ ਲੋਕਾਂ ਨੂੰ ਦੱਸੀਏ ਨਾ, ਫਿਰ ਲੋਕ ਇਸੇ
ਸੰਗਾ ਨਾ ਕਰੋ ਵੀਰ ਬਣ ਕੇ, ਦੇਖੀ ਬੋਲ। ਹੂੰ
ਰੋਕੀ ਰੋਕੀ, ਰੋਕਦਾ ਰੋਕਦਾ ਤੇ ਮੜੀ ਵੀਡੀਓ।
ਕਰਕੇ ਜਾਗਰੂਕ ਹੁੰਦੇ ਆ।
ਸੰਗੋ ਨਾ ਬਾਈ ਬਣ ਕੇ, ਸੰਗ- ਬਾਈ ਥੋੜਾ ਸੰਗੀ ਜਾਂਦਾ ਆਪਣੇ, ਸੰਗਣ ਵਾਲੀ ਗੱਲ ਹੀ ਨਹੀਂ, ਆਪਾਂ ਕਿਹੜਾ ਕੋਈ ਮਾੜਾ ਕੰਮ ਆ।
ਹਾਂਜੀ ਦੋਸਤੋ, ਇੱਕ ਤੁਹਾਨੂੰ ਪਤਾ ਹੀ ਹੋਣਾ ਕਿ ਵੀ ਆਈ ਹਰਿਆਲੀ ਐਪ ਤੇ ਸਰਕਾਰ ਵੱਲੋਂ ਇੱਕ ਬੰਦੇ ਨੂੰ ਪੰਦਰਾਂ ਬੂਟੇ ਬਿਲਕੁਲ ਫ੍ਰੀ ਦਿੱਤੇ ਜਾ ਰਹੇ ਨੇ। ਤੁਸੀਂ ਆਈ ਹਰਿਆਲੀ ਐਪ ਤੇ ਜਾਣਾ ਤੇ ਪੰਦਰਾਂ ਬੂਟੇ ਤੁਸੀਂ ਨੇੜੇ ਦੀ ਨਰਸਰੀ, ਸਰਕਾਰੀ ਨਰਸਰੀ ਤੋਂ ਲਿਆ ਸਕਦੇ ਹੋ। ਤੇ ਆਪਦੇ ਘਰ ਦੇ ਆਸ-ਪਾਸ ਤੇ ਹੋਰ ਜੇ ਪਿੰਡ 'ਚ ਜਿਸੇ ਕੋਈ ਵੱਡੀ ਜਗ੍ਹਾ ਖਾਲੀ ਪਈ ਆ, ਸਾਂਝੀ ਥਾਂ ਖਾਲੀ ਪਈ ਆ, ਉਹਦੇ ਵਾਸਤੇ ਤੁਹਾਨੂੰ ਸੌ ਦੋ ਸੌ ਬੂਟਾ ਵੀ ਮਿਲ ਜੂਗਾ ਨਰਸਰੀ ਦੇ ਵਿੱਚੋਂ ਤੇ ਤੁਸੀਂ ਉੱਥੋਂ ਲਿਆ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਧੰਨਵਾਦ ਬਹੁਤ ਬਹੁਤ।
ਠੀਕ ਹੈ ਵੀਰੇ, ਵੱਧ ਤੋਂ ਵੱਧ ਲਾਓ ਵੀਰੇ ਪੌਦੇ।